ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਇੱਥੇ ਕਾਲਾ ਸਿੰਘ ਦਾ ਘਰ ਕਿਹੜਾ ਜੀ?
ਕਾਲਾ ਕਿਵੇਂ, ਕੰਮ ਸੀ ਬਾਈ ਕੋਈ?
ਨਹੀਂ, ਉਹ ਜੌਂਡੀਆ ਟਰੈਕਟਰ ਜਿਹੜਾ ਕੋਲੇ।
ਅੱਛਾ, ਉਹ ਕਾਲਾ।
ਹਾਂ, ਆਇਆ ਇੱਥੇ ਟਾਹਲੀ ਕੋਲ, ਆਹੀ ਘਰ ਹੈ ਕਿ?
ਆ ਸਾਹਮਣੇ ਵਾਲੀ ਘਰ ਆ ਬਈ।
ਅੱਛਾ, ਉਹ ਅੱਗੇ ਤਾਂ ਬਾਈ ਯਾਰ ਮੁੰਡਾ ਹੋਰ ਆਉਂਦਾ ਜੌਂਡੀਅਰ ਦੀ ਕਿਸ਼ਤ ਲੈਣ।
ਅੱਛਾ।
ਐਤਕੀ ਮੈਨੂੰ ਆਉਣਾ ਪੈ ਗਿਆ, ਬਦਲੀ ਜੀ ਹੋ ਗਈ। ਦੇ ਦੇਣਗੇ ਬਾਈ ਕਿਸ਼ਤ?
ਕਿਸ਼ਤ ਜਿਹੜੇ ਤੂੰ ਮੰਗਿਆ ਧੱਕੇ ਨਾਲ, ਫਿਰ ਤਾਂ ਦੇ ਦੇਣਗੇ।
ਅੱਛਾ। ਅੱਛਾ।
ਨਹੀਂ ਫਿਰ ਗਾਲ ਦਾ ਜਵਾਬ ਦੇ ਕੇ ਹੀ ਤੋਰਦੇ ਨੇ ਇਹ ਤਾਂ।
ਅੱਛਾ ਜੀ।
ਰੋਹ ਬਾਹਲਾ ਇੰਨਾ।
ਰੋਬ ਨਾਲ ਹੀ ਮੰਗਾਂਗੇ।
ਮਾਰ ਚੱਲ ਚੱਲ, ਦਿੰਨੇ ਆ ਤੈਨੂੰ ਕਿਸ਼ਤਾਂ, ਮੈਂ ਦਵਾਉਣਾ ਤੈਨੂੰ, ਕਿੰਨੀ ਬਣਦੀ ਹੈ ਤੇਰੀ। ਦਿੰਨੇ ਆ ਤੇਰੀ ਕਿਸ਼ਤ, ਖੜ ਜਾ, ਦਵਾਉਣਾ ਤੈਨੂੰ ਜੌਂਡੀਅਰ, ਖੜ ਜਾ ਮੈਂ, ਖੜ ਜਾ ਖੜ ਜਾ, ਦਵਾਉਣਾ ਤੇਰੀ ਕਿਸ਼ਤ ਮੈਂ ਕੋਈ ਨੀ।
ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ, ਵਧੀਆ ਜੀ।
ਅੱਛਾ, ਠੀਕ ਹੋ ਜੀ?
ਹਾਂਜੀ, ਵਧੀਆ ਬਾਈ ਜੀ।
ਤੇ ਇੱਕ ਆਪਣਾ ਕਾਲਾ ਸਿੰਘ ਆਪਣਾ ਨਾ ਹੀ ਹੈ ਜੀ?
ਹਾਂਜੀ।
ਅੱਛਾ।
ਆਪਾਂ ਜੀ?
ਆਪਾਂ ਜੀ ਇਹਦੇ ਵੱਲੋਂ ਆਏ ਜੌਂਡੀਅਰ ਵੱਲੋਂ।
ਅੱਛਾ ਜੀ।
ਤੁਹਾਡੀ ਕਿਸ਼ਤ ਰਹਿੰਦੀ ਹੈ ਜੀ ਇੱਕ।
ਹਾਂ, ਰਹਿੰਦੀ ਹੈ ਜੀ।
55,000 ਰੁਪਈਆ ਜੀ।
ਬਾਈ ਕਿਵੇਂ ਆਇਆ ਬਾਈ?
ਇਹ ਤਾਂ ਜਿਹੜਾ ਆਪਣਾ ਛੋੜ ਜਿਹੇ ਨੇ ਬੰਝ ਕੱਢਿਆ ਹੈਗਾ।
ਮਤਲਬ ਕਿਸ਼ਤ ਵਾਲਾ ਕਹਿੰਦਾ ਸੀ ਮੈਂ। ਅੱਛਾ।
ਆਹ ਲਿਆਂਦਾ, ਕਿੱਲੇ ਦੇ ਤਾਂ ਦੋ ਨੇ, ਭੜੋਈਆ ਐਡਾ ਲਿਆਂਦਾ, ਆਹ 35,000 ਦਾ ਆਹ ਲਿਆ। ਕੋਈ ਸੰਦ ਸਾਡੇ ਕੋਲ ਹੈ ਨਹੀਂ, ਆਹ ਟਰਾਲੀ ਵੀ ਸਾਡੇ ਕੋਲ ਮੰਗਵੀਂ ਆ।
ਜੌਂਡੀਅਰ ਦੀ ਕਿਸ਼ਤ ਲੈਣ ਆਇਆ ਹੈ।
ਹਾਂ।
ਉਹ ਤਾਂ ਦੇਖੋ ਜੀ, ਤੁਸੀਂ ਪਿਛਲੀ ਕਿਸ਼ਤ ਵੀ ਤੁਸੀਂ ਦੱਸੀ ਜਾਂਦੀ ਹੈ ਵੀ ਡਿਫਾਲਟਰ ਹੋ ਗਏ।
ਟੋਟਲ ਕਿੰਨੀ ਆ ਸਾਰੀ?
55,000 ਕਿਸ਼ਤ ਹੈ ਜੀ, 20,000 ਤੁਹਾਡਾ ਪਿਛਲੀ ਕਿਸ਼ਤ ਚੋਂ ਰਹਿੰਦਾ, ਤੁਸੀਂ ਕਹਿੰਦੇ ਦੇ ਆਵਾਂਗੇ।
55 ਤੇ
ਬਾਈ ਪੈਸੇ
ਤੇ
ਵੀ
ਕੋਈ ਦਿੱਤੀ ਨਹੀਂ ਜਮਾ, ਐਡੇ ਟਰੈਕਟਰ ਕਢਾ ਦੇ ਪੈਸੇ ਵੀ ਦਿਓ ਨਾ।
ਕੀ ਕਰੀਏ ਭਰਾਵਾ, ਜੇ ਔਲਾਦ ਮਾੜੀ ਹੋ ਜੇ। 35,000 ਦਾ ਭੜੋਈਆ ਲਵਾ ਲਿਆ, ਸੰਦ ਕੋਈ ਹੈ ਹੀ ਨਹੀਂ।
ਹਾਂ, ਫਿਰ ਉਹਦੀ ਕਿਸ਼ਤ ਭਰੀ ਚੱਲ।
ਬਾਈ ਯਾਰ, ਜਦੋਂ ਤੁਸੀਂ ਡੈਕ ਲਵਾਇਆ ਹੈ, ਉਦੋਂ ਤੁਸੀਂ ਕਿਸ਼ਤ ਭਰਨੀ ਸੀ। ਇਹ 35,000 ਤੋਂ ਕੀ ਕਰਵਾਉਣੇ, ਦੁੱਧ ਦਿੰਦਾ ਇਹ?
ਭਰਾਵਾ ਜਦੋਂ ਮੰਨਦੀ ਨਹੀਂ, ਔਲਾਦ ਮਾੜੀ ਹੋ ਜੇ।
35,000 ਡਿੱਕ ਤੇ ਤਾਂ ਲਾਤਾ, ਜਿਹੜੇ ਬੈਂਕ ਵਾਲੇ ਮਗਰ ਤੁਰੇ ਫਿਰਦੇ ਨੇ।
ਸਾਡੇ ਕੋਲ ਤਾਂ ਇਕੱਲਾ ਆਹੀ ਆ ਪ੍ਰਾਹੁਣਾ, ਸੰਦ ਸਾਡੇ ਕੋਲੇ ਨਹੀਂ, ਉਹ ਸਾਨੂੰ ਮੰਗਣੇ ਪੈਂਦੇ ਨੇ।
ਤੇ ਬਾਈ ਤੁਸੀਂ ਲੈਣ ਵੇਲੇ ਦੇਖਣਾ ਸੀ ਨਾ ਵੀ ਆਪਣੇ ਕੋਲ ਸੰਦ ਨਹੀਂ, 2 ਕਿੱਲੇ ਆ, ਆਪਾਂ ਛੋਟੇ ਜ਼ਿਮੀਂਦਾਰ ਆ, ਵੱਡਿਆਂ ਦੀ ਰੀਸ।
ਨਾ ਬਈ ਹੁਣ ਪੈਸੇ ਹੈਗੇ ਆ ਤੇਰੇ ਕੋਲ ਕਿ ਹੈ ਨਹੀਂ?
ਖੜ ਜਾ ਬਾਈ ਯਾਰ, ਮੈਨੂੰ ਗੱਲ ਕਰ ਲੈਣ ਦੇ ਯਾਰ, ਤੂੰ ਯਾਰ ਉਹੀ ਤੱਤਾ ਹੋ ਰਿਹਾ ਯਾਰ।
ਨਾ ਮੈਂ ਪੈਸੇ ਦਵਾਉਣਾ, ਮੈਨੂੰ ਹਿਸਾਬ ਹੈ ਬਾਈ ਦਾ।
ਕੋਈ ਨਾ ਦਬਾ ਦੀ ਤੂੰ ਪੈਸੇ ਤਾਂ ਤੁਸੀਂ ਲੈ ਲਈ ਲੈਣੇ ਹੁੰਦੇ, ਐ ਨਹੀਂ ਦੇਊਗਾ ਕੋਈ ਰੋਬ ਨਾ ਲੈ ਲਾਂਗੇ, ਏਡੀ ਗੱਲ ਨਹੀਂ ਹੁੰਦੀ ਪੈਸਿਆਂ ਵਾਲੀ।
ਅੱਛਾ।
ਚਲੋ ਘਬਰੋ ਨਾ ਬਾਈ, ਕੋਈ ਗੱਲ ਨਹੀਂ, ਕਰਾਂਗੇ ਹੱਲ।
ਹਾਂ, ਨਹੀਂ ਯਾਰ ਬਾਈ ਯਾਰ, ਗੱਲ ਮੈਂ ਤੇਰੇ ਨਾਲ ਕਰਦਾ ਯਾਰ, ਉਹੀ ਤਿੰਗੜੀ ਜਾਂਦਾ ਵਿੱਚ ਯਾਰ। ਮੈਂ ਤੈਨੂੰ ਸਮਝਾਉਣਾ ਹੈ, ਛੋਟੇ ਜ਼ਿਮੀਂਦਾਰਾਂ ਨੂੰ ਸਮਝਾਉਣਾ ਹੈ ਵੀ ਜਦੋਂ ਆਪਣੇ ਕੋਲੇ 2 ਕਿੱਲੇ ਨੇ, ਆਪਾਂ ਐਡਾ ਵੱਡਾ ਸੰਦ ਕਿਉਂ ਲਈਏ ਵੀ?
ਕੋਈ ਗੱਲ ਨਹੀਂ, ਆਪਣਾ ਭਾਈ ਆ ਬਾਈ। ਮੰਨਿਆ ਨਹੀਂ ਭਰਾਵਾ, ਕਿਹਾ ਸੀ ਵੀ ਨਾ ਲੈ, ਆਪ ਹੁਣ ਕੰਜਰ ਪਟਿਆਲੇ ਲੰਘ ਗਿਆ।
ਮੰਡੀ ਤੋਂ ਲੈ ਲਓ, ਲੱਖ ਰੁਪਏ ਦਾ ਟਰੈਕਟਰ ਆ ਜਾਂਦਾ ਹੈ।
ਸਾਨੂੰ ਤਾਂ ਲੋੜ ਹੀ ਨਹੀਂ ਸੀ, 2 ਕਿੱਲਿਆਂ ਤਾਂ ਲੋੜ ਹੀ ਨਹੀਂ ਐਡਾ ਸੰਦ ਲੈਣ ਦੀ।
ਹਾਂ, ਸੰਦ ਹੁਣ ਵਾਧੂ ਨੇ। ਲੈ ਬਾਈ, ਫਿਰ ਸਾਈਡ ਤੇ ਹੋ ਜੇ, ਨਹੀਂ ਕਿਸ਼ਤ ਤਾਂ ਫਿਰ ਮੈਨੂੰ ਚਾਬੀ ਫੜਾ ਜੀ।
ਹੈਂ, ਤੂੰ ਘਾਬਰਦਾ ਕਾਹਨੂੰ ਆ ਬਈ, ਆ ਜਾ ਆਪਾਂ ਚਾਹ ਪਾਣੀ ਪੀਨੇ ਆ।
ਤੂੰ ਨਾ ਮੇ ਤੇ ਖੜ ਜਾ ਬਈ, ਪੈਸੇ ਦਵਾਉਣੇ ਆ ਤੈਨੂੰ।
ਨਾ ਨਾ ਬਾਈ, ਮੈਨੂੰ ਮਹਿਕਮੇ ਤੋਂ
ਕਾਹਨੂੰ ਟਰੈਕਟਰ ਤੇ ਚੜਦਾ ਹੈ? ਪੈਸੇ ਦਵਾ ਦਿੰਨੇ ਤੈਨੂੰ,
ਹਾਂ ਦੱਸ।
ਤਾਂ ਦਬਾ ਪੈਸੇ ਦੇ।
ਹੁਣੀ ਦਵਾ ਦਾਂ ਤੇ ਮੈਂ
ਹਾਂ, ਦਿਓ ਦਿਓ ਕਰ ਬਾਈ, ਜੇ ਨਹੀਂ ਪੈਸੇ ਬਣਦੇ ਤਾਂ ਮੈਨੂੰ ਫੜਾ ਯਾਰ ਚਾਬੀਆਂ ਇਹਦੀਆਂ।
ਚਾਬੀ ਤਾਂ ਨਹੀਂ ਭਾਈ ਦਿੰਦੇ ਅਸੀਂ, ਕੋਈ ਗੱਲ ਨਹੀਂ, ਮੈਂ ਤੇਰਾ ਹੱਲ ਕਰਕੇ ਦਿੰਦਾ।
ਹਾਂ, ਹੱਲ ਤਾਂ ਬਾਈ ਤੁਹਾਡਾ ਯਾਰ ਹੁੰਦੀ ਨਹੀਂ ਯਾਰ ਫਿਰ।
ਬਈ ਉਹ ਮੈਂ ਸਾਡੇ ਪੈਸੇ ਦੇ ਦਾਂ, ਖੜ ਜਾ ਨਾ
ਹਾਂ
ਉਹ ਬਾਈ, ਮੈਂ ਟਰੈਕਟਰ ਲੈ ਜਾਣਾ ਯਾਰ, ਤੂੰ ਤਾਂ
ਬਾਈ। ਜੋ ਪੈਸੇ ਮੈਂ ਦਵਾਈ ਦਾ ਨਾਲ ਗੱਲ ਤਾਂ ਕਰੀ ਜਾਂਦਾ ਬਾਈ ਨਾਲ, ਮੈਂ ਸਾਡੇ ਦੇ ਦੇਣਾ।
ਫਿਰ ਦਬਾ ਦਿਓ ਪੈਸੇ ਯਾਰ।
ਉਹ ਮੈਨੂੰ ਐ ਸੀ ਕੋਈ ਹੋਰ ਮੂਰੀ ਮਾਰ ਲਾਂਗੇ, ਮੈਂ ਕਿਹਾ ਮੈਂ
ਤੂੰ ਮੋਰੀਆਂ ਮਾਰੀਆਂ ਛੱਡ ਪਰੇ।
ਫੇਰ ਆ ਟਰੈਕਟਰ ਲੈ ਜੂਗਾ, ਮੁੜ ਕੇ ਕਣਕ ਬੀਜਣ ਕੰਨੀ ਖੜਾ ਰਹੇਗਾ, ਕੰਮ ਖੜ ਜੂਗਾ ਤੇਰਾ।
ਚੱਲ ਦੇ ਦੇਣੇ ਫਿਰ, ਹੋਰ ਕੀ ਆ ਫਿਰ ਯਾਰ।
ਬਾਈ ਦਿਓ ਯਾਰ, ਤੁਸੀਂ ਕਰੋ ਰਾਇ ਤੇ ਮੈਂ ਮਾੜਾ ਫੋਨ ਸੁਣ ਲਾਂ।
ਚੱਲ ਠੀਕ ਆ, ਆ ਜਾ।
ਇਹ ਕਿਸ਼ਤ ਨੂੰ
ਹਾਂ ਕੋਈ ਗੱਲ ਨਹੀਂ, ਇਹਨੂੰ ਮੈਂ ਅੰਦਰ ਲੈ ਜਾਨਾ ਤੇ ਤੂੰ ਡੰਡ ਕਰ ਲਿਆ ਜਾ ਕੇ।
ਲਿਆਉਣਾ ਦਿੰਨੇ ਆ ਕਿਸ਼ਤ ਨੂੰ, ਆ ਜਾ
ਹਾਂ ਆ ਜਾ ਆ ਜਾ, ਹੁਣ ਫੇਰ ਸੁਣ ਲਈ।
ਆ ਜਾ ਵੀ ਆ ਗਏ ਜੀ, ਆ ਗਏ। ਦਿੰਨੇ ਆ ਪੈਸੇ, ਦਿੰਦੇ ਆ ਜੀ, ਦਿੰਦੇ ਆ ਜੀ, ਤਕੜੀ ਦੇਵਾਂਗੇ।
ਜਾ ਆ ਜਾ ਆ ਜਾ,
ਤੇ ਮੈਂ ਚਾਹ ਚੱਕ ਲਿਆ ਮੈਂ ਫਿਰ।
ਲਿਆ ਲਿਆ ਚਾਹ।
ਤੂੰ ਤਾਂ ਸੱਟ ਕਾਹਨੂੰ ਮਾਰਨੀ ਐ ਮੁਲਾਜ਼ਮ ਸਾਹਿਬ ਨੇ।
ਆ ਗਿਆ।
ਹਾਂ ਆ ਗਿਆ,
ਚਾਹ ਨਹੀਂ ਲਿਆ ਤੂੰ ਯਾਰ ਕਿਹਾ ਸੀ।
ਚਾਹ ਵੀ ਆਉਂਦੀ ਆ, ਮੈਂ ਕਹਿੰਦਾ ਜਾ।
ਉਹ ਬਾਈ ਯਾਰ, ਹਾਂ ਕੀ ਕੰਮ ਕਰਦਾ ਯਾਰ, ਹਾਂ ਕੀ ਕੰਮ ਕਰਦਾ ਬਾਈ ਯਾਰ, ਮਾਰ ਤਾਂ ਨਾ ਹੋਰ ਨਾ ਮਾਰ। ਉਹ ਬਾਈ ਯਾਰ, ਤੂੰ ਮੁੜ ਕੇ ਨੀ, ਓਏ ਤੂੰ ਮੁੜ ਕੇ, ਆਏ ਆਏ, ਓਏ ਤੂੰ ਮੁੜ ਕੇ ਨੀ, ਓ ਬਾਈ, ਓ ਬਾਈ, ਇਹ ਤੂੰ ਮੁੜ ਕੇ ਨਹੀਂ ਆਉਂਦਾ। ਓਏ ਓ ਛੱਡ ਦੇ, ਓ ਛੱਡ ਦੇ, ਓ ਛੱਡ ਦੇ ਬਾਈ ਯਾਰ, ਓ ਛੱਡ ਦੇ ਬਾਈ ਯਾਰ, ਓ ਛੱਡ ਦੇ ਬਾਈ ਯਾਰ।
ਆ ਗਿਆ। ਉਹ ਕੰਜਰ ਦੇ ਐਂ ਤਾਂ ਦੇਖ ਲਿਆ ਕਰ, ਮੁਲਾਜ਼ਮ ਬੰਦਾ ਗਾ ਉਹ, ਐ ਲੱਗ ਗਿਆ ਕੁੱਟਣ ਉਹਨੂੰ ਸਿਰ ਤੇ।
ਹਾਂ ਆ ਗਿਆ। ਜੇ ਟਰੈਕਟਰ ਲੈ ਜਾਂਦਾ ਉਹ ਫੇਰ
ਉਹ ਟਰੈਕਟਰ ਤਾਂ ਦੇਖੀ ਜਾਂਦੀ, ਉਹਨੂੰ ਥੋੜੇ ਘਣੇ ਰੁਪਈਏ ਦੇ ਕੇ ਤੋਰ ਦਿੰਦੇ। ਤੂੰ ਵੀ ਬੰਦਾ ਹੈ ਹੀ ਨਹੀਂ ਯਾਰ।
ਹੁਣ ਤਾਂ ਦੇ ਤੇ ਰੁਪਈਏ, ਉਹ ਟੱਪ ਗਿਆ ਤਾਂ ਹੁਣ ਐਂ ਟੱਪ ਗਿਆ ਤਾਂ ਉਹਦਾ ਮੋਟਰਸਾਈਕਲ ਵੀ ਛੱਡ ਗਿਆ ਇੱਥੇ, ਮੋਟਰਸਾਈਕਲ ਚਲ ਆਪਣਾ ਬਣ ਗਿਆ।
ਕਿੱਧਰ ਨਾ ਗਿਆ ਉਹ? ਚਾ ਮੋਟਰਸਾਈਕਲ ਤਾਂ ਬਣ ਗਿਆ, ਕਿਤੇ ਦੁੱਗਣੇ ਦੇਣੇ ਨਾ ਪੈ ਜਾਣਾ।
ਤੇ ਤੂੰ ਐਂ ਕਰੀਂ, ਮੈਂ ਤਾਂ ਨਾ ਗੱਠਾਂ ਵਾਲੀ ਮਸ਼ੀਨ ਤੇ, ਤੂੰ ਆਪ ਦਾ ਆਪ ਹੀ ਸਮਝੀ, ਕਈ ਵਾਰ ਹੁਣ ਪੁਲਿਸ ਪੁਲਿਸ ਆ ਜਾਂਦੀ ਹੁੰਦੀ ਹੈ।
ਹਾਂ ਹਾਂ ਆ ਵਗ ਜਾ, ਮੇਰੀ ਜਾਨ ਨੂੰ ਸਿਆਪਾ ਕਰਕੇ ਜਾਂਦੇ ਹੋ।
ਮੈਂ ਤਾਂ ਚੱਲਿਆ।
ਵਾਹੋ ਕੰਜਰ ਦਾ ਜੱਬਖਾਨਾ ਖੜਾ ਕਰ ਗਿਆ।